ਅੰਮ੍ਰਿਤਸਰ ਦੇ ਵਿੱਚ ਸੁਦੀਰ ਸੂਰੀ ਦੇ ਪੁੱਤਰਾਂ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਪੁਲਿਸ ਨੇ ਗ੍ਰਿਫਤਾਰ ਕਰ ਲਏ ਆ ਦੋਨੋਂ ਮਾਨਕ ਤੇ ਪਾਰਸ ਸੂਰੀ ਔਰ ਗ੍ਰਿਫਤਾਰੀ ਦੇ ਪਿੱਛੇ ਇਲਜ਼ਾਮ ਲੱਗੇ ਨੇ ਫਰੋਤੀ ਦੇ 6 ਲੱਖ ਰੁਪਏ ਦੀ ਫਰੋਤੀ ਜਿਹੜੀ ਆ ਉਹ ਮੰਗੀ ਗਈ ਸੀ ਇਸ ਬਾਰੇ ਖਬਰ ਸਾਹਮਣੇ ਆ ਰਹੀ ਆ ਹੈਰਾਨੀ ਦੀ ਗੱਲ ਆ ਸੁਦੀਰ ਸੂਰੀ ਇੱਕ ਹਿੰਦੂ ਨੇਤਾ ਜਿਸ ਨੂੰ ਅੰਮ੍ਰਿਤਸਰ ਦੇ ਵਿੱਚ ਹੀ ਕਤਲ ਕੀਤਾ ਜਾਂਦਾ ਉਸ ਦੇ ਦੋ ਪੁੱਤਰ ਮਾਨਕ ਅਤੇ ਪਾਰਸ ਸੂਰੀ ਇਹ ਦੋਵੇਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ ਇਹਨਾਂ ਨੇ ਫਰੋਤੀ ਮੰਗੀ ਹੈ ਇਹ ਇਲਜ਼ਾਮ ਲਗਾਏ ਗਏ ਨੇ ਇਸ ਮਾਮਲੇ ਨੂੰ ਲੈ ਕੇ ਅੰਮ੍ਰਿਤਸਰ ਕਮਿਸ਼ਨਰ ਦੇ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਦਰਅਸਲ ਇਹ ਸਾਰਾ ਕੁਝ ਦੀਪ ਕੰਪਲੈਕਸ ਦੇ ਵਿੱਚ ਦੁਕਾਨ ਲਾਉਣ ਵਾਲੇ ਕਮਲ ਕੈਂਥ ਦੇ ਨਾਲ ਵਾਪਰਿਆ ਹੈ ਜਦੋਂ ਉਸ ਨੂੰ ਉਹਦਾ ਸਮਾਨ ਸਣੇ ਕਿਤੇ ਹੋਰ ਲਿਜਾਇਆ ਜਾਂਦਾ ਉੱਥੇ ਜਾ ਕੇ ਉਹਦੇ ਕੋਲੋਂ 6 ਲੱਖ ਰੁਪਏ ਲੈ ਲਏ ਜਾਂਦੇ ਨੇ ਔਰ ਉਸ ਤੋਂ ਬਾਅਦ 15 ਲੱਖ ਰੁਪਏ ਦੀ ਪਰਚੀ ਜਿਹੜੀ ਆ ਕੱਟਣ ਲਈ ਕਿਹਾ ਜਾਂਦਾ ਖੈਰ ਇਸ ਮਾਮਲੇ ਨੂੰ ਲੈ ਕੇ ਸ਼ਿਵ ਸੈਨਾ ਦਾ ਨਾਮ ਦੁਬਾਰਾ ਉੱਭਰ ਕੇ ਸਾਹਮਣੇ ਆਇਆ ਕਿਹਾ ਕਿ ਸ਼ਿਵ ਸੈਨਾ ਵਾਸਤੇ ਡੋਨੇਸ਼ਨ ਹੈਗੀ ਹੈ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ ਕਿਤਨਾ ਕਿਤੇ ਇਸ ਬਾਰੇ ਇਹ ਵੀ ਚਰਚਾ ਚੱਲਦੀ ਪਈ ਹੈ ਕਿ ਕਿਤੇ ਇਹ ਸ਼ਿਵ ਸੈਨਾ ਨਾਲ ਸਬੰਧ ਰੱਖਣ ਵਾਲਾ ਕੋਈ ਫੇਕ ਪ੍ਰੋਪਾਗੈਂਡਾ ਤਾਂ ਨਹੀਂ ਜਿਹੜਾ ਪੰਜਾਬ ਦੀ ਕਮਿਊਨਲ ਹਾਰਮਨੀ ਨੂੰ ਡਿਸਟਰਬ ਕਰ ਸਕਦਾ ਔਰ ਨਾਲ ਦੀ ਨਾਲ ਇਹ ਸਿਚੁਏਸ਼ਨਸ ਜਿਹੜੀਆਂ ਨੇ ਉਹ ਹੋਰ ਵੱਧ ਤੋਂ ਵੱਧਰ ਹੋ ਸਕਦੀਆਂ ਨੇ ਪਰ ਫਿਲਹਾਲ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ ਦੋਨੋਂ ਇਥੋਂ ਤੱਕ ਕਿਹਾ ਗਿਆ ਹੈ ਕਿ ਉਸ ਦੁਕਾਨਦਾਰ ਦੇ ਨਾਲ ਕਮਲ ਕੈਂਥ ਦੇ ਨਾਲ ਬਦਸਲੂਕੀ ਵੀ ਹੋਈ ਹੈ ਥੋ ਤੱਕ ਕਿ ਜਾਣ ਬੁੱਝ ਕੇ ਇਹ ਸਾਰਾ ਪ੍ਰੋਗਰਾਮ ਅਮਲ ਦੇ ਵਿੱਚ ਲਿਆਂਦਾ ਗਿਆ ਇਹ ਵੀ ਗੱਲਾਂ ਚੱਲਦੀਆਂ ਪਈਆਂ ਨੇ ਪਰ ਫਿਲਹਾਲ ਪੁਲਿਸ ਨੇ ਵੀ ਬਰੀਫਿੰਗ ਦਿੱਤੀ ਹੈ ਪੁਲਿਸ ਨੇ ਵੀ ਇਸ ਮਾਮਲੇ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਹੈ ਔਰ ਕੀ ਕੁਝ ਬੋਲੇ ਨੇ ਆਓ ਸੁਣਦੇ ਹਾਂ ਨੇ ਪਿਛਲੇ ਸਮੇਂ ਇਹ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਆ ਕਿਸੇ ਦੁਕਾਨਦਾਰ ਤੋਂ ਇੱਕ ਤਰ੍ਹਾਂ ਦੀ ਐਕਸਟਰਸ਼ਨ ਕੀਤੀ ਸੀ ਉਹਦੇ ਕੋਲ ਗਏ ਸੀ ਐਕਸਟਰਸ਼ਨ ਕਰਨ ਦੇ ਬਹਾਨੇ ਆਪਣੇ ਆਪਣੇ ਤਰੀਕੇ ਨਾਲ ਉਹਨੂੰ ਕਹਿੰਦੇ ਤੂੰ ਜਿਹੜੀਆਂ ਮੋਬਾਈਲ ਦੇ ਵਿੱਚ ਜਾਲੀ ਚਿਪਾਂ ਜਿਹੜੀਆਂ ਆ ਪਾ ਕੇ ਵੇਚਦਾ ਜਾਲੀ ਚਿਪਾਂ ਦੇ ਤੇ ਨਾਲ ਤੋਂ ਆਪਣੇ ਜਾਲੀ ਜਿਹੜੇ ਮੋਬਾਈਲ ਆ ਇਦਾਂ ਦੇ ਕੰਮ ਕਰਦਾਗਾ ਉਸ ਦੇ ਆਧਾਰ ਤੇ ਉਹਨਾਂ ਦੋਨਾਂ ਨੌਜਵਾਨਾਂ ਨੇ ਉਸ ਵਿਅਕਤੀ ਦੇ ਜਿਹੜੇ ਲੈਪਟਾਪ ਚਾਰ ਲੈਪਟਾਪ ਚੱਕਲੇ ਸੀ ਪਲੱਸ ਉਹਨਾਂ ਨੂੰ ਕਾਫੀ ਮੋਬਾਈਲ ਜਿਹੜੇ ਡੱਬੇ ਚ ਬੰਦ ਕਰਕੇ ਲੈ ਗਏ ਸੀਗੇ ਉਹ ਆਪਣੇ ਇੰਡੀਵਿਜੁਅਲ ਕਿਸੇ ਥਾਂ ਤੇ ਲਿਜਾ ਕੇ ਉਹਨਾਂ ਨੇ ਉਸ ਦੁਕਾਨਦਾਰ ਨੂੰ ਉੱਥੇ ਬੁਲਾਇਆ ਉਸ ਦੁਕਾਨਦਾਰ ਨੂੰ ਬੁਲਾ ਕੇ ਉਤੋਂ 6 ਲੱਖ ਰੁਪਇਆ ਜਿਹੜਾ ਕੈਸ਼ ਲੈ ਲਿਆ ਸੀਗਾ ਤਿੰਨ ਤੇ ਤਿੰਨ 2 ਲੱਖ ਰੁਪਇਆ 6 ਲੱਖ ਰੁਪਇਆ ਕੈਸ਼ ਲੈ ਲਿਆ ਤੇ ਉਹਨੂੰ 15 ਲੱਖ ਬੇ ਦੀ ਇੱਕ ਚਿੱਟ ਕਰਕੇ ਦੇਤੀ ਸੀ ਵੀ ਇਹ ਇੱਕ ਇਹ ਜਿਹੜੀ ਡੋਨੇਸ਼ਨ ਲੈ ਲਈ ਆ ਉਸ ਵਜ੍ਹਾ ਕਰਕੇ ਉਸ ਜਿਹੜਾ ਵਿਅਕਤੀ ਸੀਗਾ ਉਸ ਵਿਅਕਤੀ ਦੇ ਬਿਆਨ ਤੇ ਜਿਹੜਾ ਗ੍ਰੀਵਡ ਹੈਗਾ ਸੀਗਾ ਉਹਦੇ ਬਿਆਨ ਤੇ ਪਰਚਾ ਦਰਜ ਕੀਤਾ ਸੀ ਉਸ ਪਰਚਾ ਦਰਜ ਕਰਨ ਦੀ ਕਾਰਵਾਈ ਦੇ ਅਧੀਨ ਉਹ ਦੋਨਾਂ ਜਿਹੜਾ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਜਿਹੀ ਜਿਹੜੀ ਕਾਰਵਾਈ ਆ ਉਹ ਬੜੀ ਗੈਰਕਾਨੂੰਨੀ ਸੀ ਤੇ ਉਹ ਵੀ ਇੱਕ ਇਸੇ ਦੇ ਇਸ ਤਰੀਕੇ ਨਾਲ ਕਹਿੰਦੇ ਆ ਵੀ ਕੋਈ ਵੀ ਕਾਨੂੰਨ ਨੂੰ ਭਾਵੇਂ ਉਹ ਕਿਸੇ ਵੀ ਭਾਵੇਂ ਧਰਮ ਮਜ਼ਬਬ ਜਾਂ ਸੰਸਥਾ ਜਾਂ ਕਿਸੇ ਨਾਲ ਹੀ ਸੰਬੰਧ ਰੱਖਦਾ ਹੋਵੇ ਜੇ ਕੋਈ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਵੇਗਾ ਉਹਨੂੰ ਟੋਇਲਟ ਨਹੀਂ ਕੀਤਾ ਜਾਵੇਗਾ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹ ਉਹ ਇੱਕ ਮਾਨਸਿਕ ਮਾਨਕ ਤੇ ਇੱਕ ਪਰਸ ਉਹ ਦੋ ਸੀਗੇ ਪਲੱਸ ਤਿੰਨ ਹੋਰ ਵਿਅਕਤੀ ਸੀਗੇ ਉਹ ਜਿਹੜੇ ਕਿ ਇੱਕ ਉਹਨਾਂ ਜੋ ਕੰਪਲੇਂਟ ਲੈ ਕੇ ਗਿਆ ਸੀ ਦੋ ਜਿਹੜੇ ਉਹਨਾਂ ਨੂੰ ਜਾਣਦੇ ਸੀਗੇ ਇਹ ਦੋਨਾਂ ਬੰਦਾਂ ਨੂੰ ਅਸੀਂ ਉਸ ਮਕਦਮੇ 'ਚ ਗ੍ਰਿਫਤਾਰੀ ਕੀਤੀ ਆ ਜਿਹੜੇ ਬਾਕੀ ਦੋ ਬੰਦੇ ਆਇਡੈਂਟੀਫਾਈਡ ਨੇ ਇੱਕ ਸੁਖਜਿੰਦਰ ਸਿੰਘ ਆ ਇੱਕ ਗੁਰਮੀਤ ਸਿੰਘ ਆ ਉਹਨਾਂ ਨੂੰ ਅਰੈਸਟ ਕਰ ਲਿਆ ਜਾਵੇਗਾ ਪਲੱਸ ਜਿਹੜਾ ਇੱਕ ਬੰਦਾ ਹੋਰ ਆਨ ਆਇਡੈਂਟੀਫਾਈਡ ਆ ਜਿਹੜੇ ਇਸ ਐਕਸਟਰਸ਼ਨ ਦੇ ਵਿੱਚ ਇਸ ਹੱਲਾ ਗੁੱਲੇ ਦੇ ਵਿੱਚ ਆਪਣੇ ਉਹਨਾਂ ਦੇ ਸਿਕਿਉਰਿਟੀ ਕਰਮਚਾਰੀਆਂ ਨੇ ਵੀ ਉਹਨਾਂ ਨੂੰ ਸਮਝਾਈ ਸੀ ਗੱਲ ਵੀ ਅਗਰ ਕੋਈ ਇਝੇ ਕਾਰਵਾਈ ਕਰਨੀ ਆ ਆਪਾਂ ਨੂੰ ਨਹੀਂ ਕਰਨੀ ਚਾਹੀਦੀ ਆਪਾਂ ਨੂੰ ਲੋਕਲ ਪੁਲਿਸ ਸਟੇਸ਼ਨ ਸ਼ਿਕਾਇਤ ਦੇਣੀ ਚਾਹੀਦੀ ਆ ਉਹਦੇ باوجود ਵੀ ਉਹਨਾਂ ਨੇ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਿਆ ਤੇ ਕਾਨੂੰਨ ਨੂੰ ਹੱਥਾਂ ਤੇ ਲੈ ਕੇ ਇਸ ਤਰ੍ਹਾਂ ਦੀ ਐਕਸਟਰੈਕਸ਼ਨ ਕੀਤੀ ਆ ਉਹਦੇ ਉਹਦੇ ਉਸੇ ਦੇ ਤਹਿਤ ਹੀ ਜਿਹੜੀ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਜੋ ਜੋ ਜਿਹੜੀ ਅਮਲ ਵਿੱਚ ਲੈਣਾ ਡੈਫੀਨਿਟਲੀ ਜਿਹੜਾ ਵੀ ਕੋਈ ਗੈਰ ਕਾਨੂੰਨੀ ਕੰਮ ਕਰੇਗਾ ਉਹਦੀ ਆਰਡ ਦੇ ਵਿੱਚ ਜਿਹੇ ਆ ਕੰਮ ਕਰੇਗਾ ਉਹਨੂੰ ਸਰਕਾਰ ਵੱਲੋਂ ਉਹਨੂੰ ਪ੍ਰਸ਼ਾਸਨ ਵੱਲੋਂ ਕੋਈ ਸੁਰੱਖਿਆ ਦਾ ਹੱਕਦਾਰ ਨਹੀਂ ਹੈਗਾ ਰਾਦਰ ਥੈਨ ਕਾਨੂੰਨ ਮੁਤਾਬਕ ਉਹ ਜਿਹੜਾ ਆਪਦੀ ਸਜ਼ਾ ਭੁਗਤੇਗਾ ਤੇ ਆਪਦੀ ਕਾਰਵਾਈ ਉਹ ਸਰ ਸਿਕਿਉਰਟੀ ਦੀ ਆਰਡ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕਰਦੇ ਸੀਗੇ ਜੀ ਏ ਐਜ਼ ਆਫ ਇਦਾਂ ਨਹੀਂ ਗੱਲ ਹੈਗੀ ਉਹ ਇੰਡੀਵਿਜੂਅਲ ਜਾ ਕੇ ਆਪਣੀ ਆਪਣੇ ਤੌਰ ਤੇ ਉਹ ਜਿਹੜੀਆਂ ਗਲਤੀਆਂ ਕਰਦੇ ਆ ਉਹ ਗਲਤੀ ਕੀਤੀ ਆ ਇਹਦਾ ਸਿਕਿਉਰਿਟੀ ਦੀ ਆਰਡ ਵਿੱਚ ਹੋਣਾ ਜਾਂ ਨਾ ਹੋਣਾ ਇਹਦੇ ਬਾਰੇ ਜੇ ਕੁਝ ਨਹੀਂ ਕਿਹਾ ਜਾ ਸਕਦਾ। ਇਹ ਦੋਨੇ ਸੁਦੀਸ਼ ਸੂਰੀ ਦੇ ਪਰਿਵਾਰਕੀ ਮੈਂਬਰ ਹੈ ਜਾਂ ਫਿਰ ਲੀਡਰ? ਹਾਂਜੀ ਹਾਂਜੀ ਇਹ ਦੋਨੇ ਸੁਦੀਸ਼ ਸੂਰੀ ਦੇ ਬੇਟੇ ਨੇ ਮਾਨਕਾ ਤੇ ਪਾਰਸਾ ਇਹ ਇਹਨਾਂ ਨੇ ਜਿਹੜੀ ਗੱਲ ਆ ਉਹ ਕੰਪਲੇਨੈਂਟ ਆ ਜਿਹੜਾ ਉਹ ਕੰਪਲੇਨੈਂਟ ਵੱਲੋਂ ਸ਼ਿਕਾਇਤ ਪ੍ਰਾਪਤ ਹੋਈ ਆ ਉਹਦੇ ਮੁਤਾਬਕ ਤੱਥਾਂ ਦੇ ਆਧਾਰ ਤੇ ਸਬਦਿੱਸ਼ ਕਰਕੇ ਜੋ ਕਾਰਵਾਈ ਬੰਦੀ ਆ ਪੁਲਿਸ ਨੇ ਕੀਤੀ। ਕਿੰਨੇ ਕਿੰਨੇ ਪੁਰਾਣੀ ਘਟਨਾ ਹੈਗੀ? ਕਿਹੜੀ? ਇਹ 26 ਜੂਨ 2024 ਦੀ ਘਟਨਾ ਚ 26 ਜੂਨ ਜੂਨ 2024 ਥਾਣਾ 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 ਸਿਵਲ ਲਾਈਨ ਦੇ ਵਿੱਚ ਇਹਨਾਂ ਦਾ ਕੇਸ ਦਰ ਠੀਕਾ ਸ਼ਿਕਾਇਤ ਕਰਤਾ ਸਾਰਾ ਸਮਾਨ ਦੇਤਾ ਸੀ ਇਹਨਾਂ ਨੇ ਵਾਪਸ ਜਿਹੜੇ ਚਾਰ ਲੈਪਟਾਪ ਤੇ ਉਹ ਮੋਬਾਈਲ ਸੀ ਠੀਕ ਉਹ ਵੀ ਰੱਖ ਲਿਆ ਉਹਦਾ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਹੁਣ ਜਿਹੜਾ ਅਰੈਸਟ ਕਰਕੇ ਤਫਤੀਸ਼ ਚੱਲ ਰਹੀ ਆ ਉਹ ਦੈਟ ਇਜ਼ ਅ ਪਾਰਟ ਆਫ ਇਨਵੈਸਟੀਗੇਸ਼ਨ 6 ਲੱਖ ਰੁਪਏ ਜ਼ਰੂਰ ਲਿਆ ਸੀਗਾ ਜਿਹੜਾ ਕਿਉਂ ਰਿਕਾਰਡ ਹੈ ਤਾਂ ਕੰਪਲੇਨੈਂਟ ਦਾ ਨਾਮ ਕੀ ਹੈ ਸਰ ਕਮਲ ਕਾਂਤਾ ਜੀ ਕਮਲਕਾਂਤ ਕਸ਼ਮੀਰ ਐਵੇਨਿਊ ਦੇ ਰਹਿਣ ਵਾਲਾ ਕੋਰਟ ਰੋਡ ਦੀਪ ਕੰਪਲੈਕਸ ਦੇ ਵਿੱਚ ਆਨਲਾਈਨ ਉਹ ਮੋਬਾਈਲ ਫੋਨਾਂ ਦੀ ਸੇਲ ਤੇ ਪਰਚੇਜ਼ ਦਾ ਜਿਹੜਾ ਕੰਮ ਕਰਦਾ ਸੀ ਠੀਕ ਥੈਂਕ ਯੂ ਥੈਂਕ ਯੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ